Amritsar rural police ਦੇ SSP Sardar Charanjit Singh Sohal ਰੋਜ਼ਾਨਾ ਪ੍ਰੈਸ ਕਾਨਫਰੰਸ ਕਰਦੇ ਨੇ। ਜਦੋਂ ਦਾ ਚਾਰਜ ਲਿਆ ਹੈ ਉਹਨਾਂ ਨੇ, ਤਾਂ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਵੱਖ-ਵੱਖ ਕਿਸਮ ਦੀ ਕਾਰਵਾਈ ਕੀਤੀ ਜਾ ਰਹੀ ਹੈ, ਜਿਨ੍ਹਾਂ ਦੇ ਵਿੱਚ ਚਾਹੇ ਉਹਨਾਂ ਦੀ ਪ੍ਰਾਪਰਟੀ ਅਟੈਚ ਕੀਤੀ ਜਾਂਦੀ ਹੋਏ ਜਾਂ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਭਾਰੀ ਮਾਤਰਾ 'ਚ ਜਾਂ ਤੇ ਨਸ਼ੀਲੇ ਪਦਾਰਥਾਂ ਦੀ ਰਿਕਵਰੀ ਹੋਵੇ ਜਾਂ ਡਰੱਗ ਮਨੀ ਦੀ ਹੋਵੇ। ਤਾਂ ਅੱਜ ਡਰੱਗ ਮਨੀ ਜਿਹੜੀ 8.5 ਲੱਖ ਦੇ ਕਰੀਬ ਫੜੀ ਗਈ ਹੈ। ਜਿਹੜੇ SSP ਸਾਹਿਬ ਦੀ ਅਗਵਾਈ ਦੇ ਵਿੱਚ ਮਨਮੀਤਪਾਲ ਸਿੰਘ ਤੇ ਜਿਹੜੇ ਹੋਰ ਅਫਸਰ ਸਾਹਿਬਾਨ ਨੇ, ਇਹਨਾਂ ਦੀ ਟੀਮ ਵੱਲੋਂ ਪੰਜ ਜਿਹੜੇ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਸੀ ਔਰ ਜਿਨ੍ਹਾਂ ਦੇ ਵਿੱਚ ਇੱਕ ਕਿੰਗ ਪਿਨ ਗ੍ਰਿਫਤਾਰ ਕੀਤਾ ਗਿਆ, ਸੁਖਚੈਨ ਸਿੰਘ। ਲਗਾਤਾਰ ਕਨਸਟੈਂਟਲੀ ਪਾਕਿਸਤਾਨ ਦੇ ਨਾਲ ਇਨ ਟੱਚ ਸੀ, NCB ਦੀ ਵੀ ਰਡਾਰ ਦੇ ਉੱਤੇ ਰਹਿ ਚੁੱਕਿਆ ਉਹ ਔਰ ਉਸ ਦੇ ਖਿਲਾਫ NCB ਨੇ ਵੀ ਮਾਮਲਾ ਦਰਜ ਕੀਤਾ ਸੀ, ਪਰ ਫਰਾਰ ਸੀ ਔਰ ਅੰਦਰ ਖਾਤੇ ਪਾਕਿਸਤਾਨ ਦੇ ਵਿੱਚੋਂ ਹੈਰੋਇਨ ਮੰਗਵਾ ਕੇ ਦੇਸ਼ ਦੇ ਵਿੱਚ, ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਇਸ ਦੀ ਸਪਲਾਈ ਕਰਦਾ ਸੀ। ਪਰ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ ਸੋਹਲ ਸਾਹਿਬ ਦੀ ਟੀਮ ਨੂੰ। ਤਾਂ ਸਰ, NCB ਦੀ ਰਡਾਰ ਤੇ ਸੀ ਸੁਖਚੈਨ ਸਿੰਘ ਔਰ ਲਗਾਤਾਰ ਬੇਲ ਆਊਟ ਹੋ ਗਏ, ਝਕਾਨੀ ਦੇ ਕੇ ਫਿਰ ਇਸੇ ਤਰ੍ਹਾਂ ਹੀ ਇਸੇ ਕੰਮ ਨਾਲ ਜੁੜਿਆ ਸੀ। ਤਾਂ ਕਿੰਨੀ ਕੁ ਵੱਡੀ ਇਹ ਉਪਲਬਧੀ ਪੁਲਿਸ ਦੀ ਮੰਨਦੇ ਹੋ ਤੁਸੀਂ?
ਦੇਖੋ ਜੀ, ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਜੋ ਨਸ਼ੇ ਦੇ ਖਿਲਾਫ ਜੋ ਇਹ ਸਾਡੀ ਮੁਹਿੰਮ ਜਾਰੀ ਹੈ, ਇਸ ਦੇ ਤਹਿਤ ਹੀ ਇਹ ਜਿਹੜਾ ਆਪਰੇਸ਼ਨ ਹੈ ਕੈਰੀ ਆਊਟ ਹੋਇਆ। ਸਾਡੀ ਦਿਹਾਤੀ ਦੇ CIA staff ਵੱਲੋਂ ਲੈਡ ਬਾਈ ਮਨਮੀਤ ਸਿੰਘ, ਇਹਨਾਂ ਵੱਲੋਂ ਜੋ ਇਹ ਸਾਰਾ ਆਪਰੇਸ਼ਨ ਜਿਹੜਾ ਹੈ ਕੀਤਾ ਗਿਆ, ਜਿਸ ਦੇ ਤਹਿਤ ਗੁਪਤ ਸੂਚਨਾ ਦੇ ਆਧਾਰ ਤੇ ਇਹਨਾਂ ਦੀ ਜਿਹੜੀ ਹੈ ਗ੍ਰਿਫਤਾਰੀ ਹੋਈ ਹੈ, ਜਿੱਥੇ ਇਹ ਅੱਗੇ ਫਰਦਰ ਜਿਹੜੀ ਹੈ ਖੇਪ ਜਿਹੜੀ ਇਹਨਾਂ ਕੋਲ ਬਚੀ ਸੀ, ਉਹਨੂੰ ਇਹ ਡਿਲੀਵਰ ਕਰਨ ਦਾ ਪਲਾਨ ਕਰ ਰਹੇ ਸੀ। ਇਸ ਤੋਂ ਬਾਅਦ ਜਦੋਂ ਇਹਨਾਂ ਕੋਲ ਰਿਕਵਰੀ ਹੋਈ ਹੈ, ਇਹਨਾਂ ਕੋਲੋਂ 8.5 ਲੱਖ ਦੇ ਕਰੀਬ ਜੋ ਹੈ ਡਰੱਗ ਮਨੀ, ਇੱਕ ਗੱਡੀ, ਇੱਕ ਮੋਟਰਸਾਈਕਲ, ਇੱਕ ਵੇਇੰਗ ਮਸ਼ੀਨ, ਚਾਰ ਮੋਬਾਈਲ ਫੋਨ, ਇਹ ਸਾਰੇ ਜਿਹੜੇ ਹੈਗੇ ਰਿਕਵਰ ਹੋਏ ਨੇ। ਇੱਕ ਬਾਈਕ ਹੋ ਗਿਆ। ਇਸ ਤੋਂ ਇਲਾਵਾ ਜੋ ਸੁਖਚੈਨ ਸਿੰਘ ਹੈ, ਜਿਸ ਦੇ ਖਿਲਾਫ ਦੋ ਪਰਚੇ ਦਰਜ ਨੇ, ਸਾਡਾ ਸੁਖਬੀਰ ਸਿੰਘ ਹੈ, ਇਸ ਦੇ ਖਿਲਾਫ ਇੱਕ ਪਰਚਾ ਦਰਜ ਹੈ, ਰਾਹੁਲ ਦੇ ਖਿਲਾਫ ਇੱਕ ਪਰਚਾ ਦਰਜ ਹੈ। ਸੋ ਕ੍ਰਿਮੀਨਲ ਬੈਕਗ੍ਰਾਉਂਡ ਇਹਨਾਂ ਤਿੰਨ ਜਣਿਆਂ ਦੀ ਜੋ ਹੈ ਉਹ ਐਸਟੈਬਲਿਸ਼ ਹੋਈ ਹੈ। ਇਸ ਤੋਂ ਇਲਾਵਾ ਮੇਨ ਜੋ ਸੁਖਚੈਨ ਸਿੰਘ ਹੈ, he was in touch with Pakistan smugglers ਤੇ ਕਾਫੀ ਚਿਰ ਤੋਂ ਇਹਦੀ ਜਿਹੜੀ ਮੂਵਮੈਂਟ ਇਸ ਬਾਰਡਰ ਬੈਲਟ ਦੇ ਵਿੱਚ ਰਹੀ ਹੈ। ਇਹ ਤਿੰਨ ਜਣੇ ਇਹਨਾਂ ਦੇ ਗਰੁੱਪ ਦੇ ਵਿੱਚੋਂ ਦਾਊਕੇ ਪਿੰਡ, ਜੋ ਕਿ ਬਾਰਡਰ ਦਾ ਇੱਕ ਪਿੰਡ ਹੈ, ਉੱਥੋਂ ਦਾ ਹੈ ਤੇ ਉੱਥੋਂ ਤੋਂ ਇਹ ਸਮਗਲਿੰਗ ਐਕਟੀਵਿਟੀਜ਼ ਉੱਥੋਂ ਕੈਰੀ ਆਊਟ ਕਰਦੇ ਨੇ। ਇਸ ਤੋਂ ਇਲਾਵਾ ਜਿਹੜਾ ਰਿੰਕੂ ਤੇ ਸੁਖਬੀਰ ਨੇ ਜੋ ਇਹ ਫਿਰੋਜ਼ਪੁਰ ਦੇ ਡਿਸਟ੍ਰਿਕਟ ਦੇ ਨਾਲ ਸੰਬੰਧਿਤ ਨੇ। ਉੱਥੇ ਇੱਕ ਦੇ ਖਿਲਾਫ 302 ਦਾ ਮੁਕੱਦਮਾ ਦਰਜ ਹੈ, ਇੱਕ ਦੂਜੇ ਦੇ ਖਿਲਾਫ ਜੋ ਹੈ ਇੱਕ NDPS ਦਾ ਮੁਕੱਦਮਾ ਦਰਜ ਹੈ। ਸੋ ਇਸ ਤਰੀਕੇ ਨਾਲ ਇਹਨਾਂ ਦੀ ਜੋ ਕ੍ਰਿਮੀਨਲ ਬੈਕਗ੍ਰਾਉਂਡ ਹੈਗੀ ਆ, ਉਹ ਐਸਟੈਬਲਿਸ਼ ਹੁੰਦੀ ਹੈ। ਕਾਫੀ ਚਿਰ ਤੋਂ ਇਹ ਇਸ ਕੰਮ ਦੇ ਵਿੱਚ ਲਿਪਤ ਸਨ ਤੇ ਪੁਲਿਸ ਵੱਲੋਂ ਇਹਨਾਂ ਦਾ ਰਿਮਾਂਡ ਵੀ ਲਿਆ ਗਿਆ ਹੈ ਤੇ ਆਨਰੇਬਲ ਕੋਰਟ ਨੇ ਜਿਹੜਾ 7 ਦਿਨਾਂ ਦਾ ਰਿਮਾਂਡ ਦਿੱਤਾ। ਅਸੀਂ ਹਰੇਕ ਜੋ ਐਂਗਲ ਤੋਂ ਇਹਨਾਂ ਦੀ ਜਿਹੜੀ ਹੈ ਇਨਵੈਸਟੀਗੇਸ਼ਨ ਕਰ ਰਹੇ ਹਾਂ, ਕਿਉਂਕਿ ਇਹ ਖੇਪ ਜਿਹੜੀ ਹੈਗੀ ਹੈ ਟਾਈਮ ਟੂ ਟਾਈਮ, ਜਿਵੇਂ ਤੁਸੀਂ ਜਾਣਦੇ ਹੋ ਕਿ ਡਰੋਨ ਐਕਟੀਵਿਟੀ ਹੈ, ਉਹ ਕਾਫੀ ਪਿੱਛੇ ਜੇ ਕੁਛ ਸਮੇਂ 'ਚ ਇਹ ਵਧੀ ਵੀ ਹੈ ਤੇ ਅਸੀਂ ਆਪਣੀ ਸਰਚ ਟੀਮਾਂ ਜਿਹੜੀਆਂ ਹੈ ਹਮੇਸ਼ਾ ਜਿਹੜੀਆਂ ਰੱਖੀਆਂ ਹੋਈਆਂ ਨੇ। ਸਾਡੇ ਵੱਲੋਂ ਜਿਹੜੀ ਹੈ ਸਾਡੇ ਸੋਰਸਸ ਹੈਗੀਆਂ, ਸਾਡੀ ਟੀਮਾਂ ਨੇ, ਉਹ ਇਨ ਫੀਲਡ ਜਿਹੜੇ ਹੈ ਉਹ ਐਕਟਿਵ ਨੇ। ਸੋ ਉਸੇ ਦੇ ਤਹਿਤ ਹੀ ਜਿਹੜੀ ਇਹ ਸਾਡੀ ਇਹ ਕਾਰਵਾਈ ਹੈ ਡੇਲੀ ਦੀ ਡੇਲੀ ਇਹ ਚੱਲ ਰਹੀ ਹੈ ਤੇ punjab ਸਰਕਾਰ ਵੱਲੋਂ ਤੇ ਸਾਡੇ ਮਾਣਯੋਗ ਮੁੱਖ ਮੰਤਰੀ punjab ਤੇ ਮਾਣਯੋਗ DGP ਸਾਹਿਬ ਵੱਲੋਂ ਸਖਤ ਹਦਾਇਤਾਂ ਨੇ। ਅਸੀਂ ਉਹਨਾਂ ਹਦਾਇਤਾਂ ਤੇ ਚੱਲਦੇ ਹੋਏ ਜਿਹੜਾ ਹੈ ਇਹ ਨਸ਼ੇ ਦੇ ਵਿਰੁੱਧ ਜਿਹੜੀ ਇਹ ਸਾਡੀ ਮੁਹਿੰਮ ਹੈ, ਇਸ ਨੂੰ ਅੱਗੇ ਵਧਾ ਰਹੇ ਹਾਂ।
ਸਰ, ਜਿਹੜਾ ਇਹ ਕਿੰਗ ਪਿੰਨ ਸੀ ਸੁਖਚੈਨ, ਕਾਫੀ ਸ਼ਾਤਰ ਇਹ ਜੋ ਸਮਗਲਰ ਲੱਗਦਾ ਹੈ, ਕਿਉਂਕਿ ਪਹਿਲਾਂ ਪੁਲਿਸ ਨੇ ਵੀ ਅਰੈਸਟ ਕੀਤਾ, ਫਿਰ NCB ਨੇ ਅਰੈਸਟ ਕੀਤਾ ਔਰ ਇਹਨਾਂ ਦੇ ਵਿੱਚੋਂ ਜਦੋਂ ਬੇਲ ਆਊਟ ਹੋਇਆ ਤਾਂ ਫਿਰ ਇਹ ਅੰਡਰਗਰਾਊਂਡ ਹੋ ਗਿਆ ਜੀ, ਫਿਰ ਇਹਨੇ ਦੁਬਾਰਾ ਆਪਣੇ ਲਿੰਕ ਸਟੈਬਲਿਸ਼ ਕੀਤੇ। ਤਾਂ ਹੁਣ ਜੋ ਕੁਝ ਇਸ ਕੋਲ ਬਰਾਮਦ ਹੋਇਆ ਇਸ ਦੇ ਕੋਲੋਂ, ਜਿਹੜੀ ਹੋਰ ਵੀ ਸਰ ਜਿਹੜੇ ਇਹਦੇ ਲਿੰਕ ਸਟੈਬਲਿਸ਼ ਹੋਣੇ, ਕਿਤੋਂ ਇਹਦੀ ਹਾਈਡ ਆਊਟਸ ਵੀ ਪਤਾ ਲੱਗ ਸਕਦੀਆਂ ਨੇ ਔਰ ਹੋਰ ਵੀ ਰਿਕਵਰੀ ਹੋ ਸਕਦੀ ਹੈ ਜੀ?
ਜੀ ਬਿਲਕੁਲ ਜੀ, ਸਾਡੀ ਇਨਵੈਸਟੀਗੇਸ਼ਨ ਉਹ ਚੱਲ ਰਹੀ ਹੈ, ਅਜੇ ਕਲੋਜ਼ ਨਹੀਂ ਹੋਈ। ਡਿਸਪਾਈਟ ਦਾ ਫੈਕਟ ਇਹ ਸਾਰੀ ਰਿਕਵਰੀ ਹੋਈ ਹੈ, ਇਸ ਤੋਂ ਇਲਾਵਾ ਵੀ ਅਸੀਂ ਕਿਉਂਕਿ ਇਹਦੇ ਲਿੰਕੇਜਸ ਸਾਡੇ ਕੋਲ ਸਾਰਾ ਕੁਝ ਹੈ, ਇਸ ਦੇ ਐਕੁਆਇੰਟੈਂਸਸ, ਇਸ ਦੇ ਜੋ ਕੰਟੈਕਟਸ ਨੇ ਉਹ ਸਾਰੇ ਅਸੀਂ ਖੰਗਾਲ ਰਹੇ ਹਾਂ ਤੇ ਉਸ ਤੋਂ ਬਾਅਦ ਜਿਹੜਾ ਹੈ ਜਿੱਥੇ ਜਿੱਥੇ ਜੋ ਵੀ ਕਾਰਵਾਈ ਕਰਨੀ ਪੈਣੀ ਹੋਏਗੀ ਅਸੀਂ ਕਰਾਂਗੇ।
ਸਰ, ਇਹ ਜਿਹੜੀ ਇਹਦੀ ਸਪਲਾਈ ਚੇਨ ਸੀਗੀ, ਅਜੇ this is part of investigation, but ਜਿਵੇਂ ਇਸ ਕੋਲ ਵੇਇੰਗ ਮਸ਼ੀਨ ਵੀ ਇਹ ਨਾਲ ਹੀ ਰੱਖਦੇ ਸੀਗੇ, ਜਿਹੜੇ ਕਿੱਥੇ ਕਿੱਥੇ ਸਰ ਇਹ ਪਤਾ ਲੱਗ ਸਕਿਆ ਕਿ ਮਾਝੇ ਦੇ ਵਿੱਚ ਐਕਟਿਵ ਸੀ ਜਾਂ ਥਰੂਆਊਟ punjab 'ਚ, ਜਾਂ ਅਜਿਹਿਆਂ ਦੇ ਕਈ ਵਾਰੀ ਲਿੰਕ ਵੀ ਆਊਟ ਆਫ ਸਟੇਟ ਵੀ ਹੋ ਜਾਂਦੇ ਨੇ, ਇਸ ਤਰ੍ਹਾਂ ਦੀ ਕੋਈ ਸਰ ਲਿੰਕ ਮਿਲੇ ਨੇ ਜੀ?
ਹੁਣ ਤੱਕ ਦੀ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ ਉਹ ਇਹ ਸ਼ੋਅ ਕਰਦੀ ਹੈ ਕਿ ਇਹ ਬਾਰਡਰ ਬੈਲਟ ਦੇ ਵਿੱਚ ਐਕਟਿਵ। ਇਸ ਤੋਂ ਇਲਾਵਾ ਇਹਨਾਂ ਦੀ ਰੀਚ ਜਿਹੜੀ ਹੈਗੀ ਹੈ ਉਹ ਕਿਹਨਾਂ ਕਿਹਨਾਂ ਡਿਸਟ੍ਰਿਕਟ ਤੱਕ ਸੀਗੀ, ਕਿੱਥੇ ਕਿੱਥੇ ਸਪਲਾਈ ਕਰਦੇ ਸੀ, ਉਹ ਸਾਰਾ ਜਿਹੜਾ ਹੈ ਜਿਹੜਾ ਇਨਵੈਸਟੀਗੇਸ਼ਨ ਅਜੇ ਚੱਲ ਰਹੀ ਹੈ ਉਹਦੇ ਵਿੱਚ ਰਿਵੀਲ ਹੋਏਗਾ ਤੇ ਜਿਵੇਂ ਹੋਏਗਾ ਸ਼ੇਅਰ ਕੀਤਾ ਜਾਏਗਾ।
ਐਸਐਸਪੀ ਸਾਹਿਬ, ਇਹਨਾਂ ਦੇ ਸਾਰਾ ਰਿਕਾਰਡ ਆ ਗਿਆ ਪ੍ਰੋਪਰ ਤੌਰ ਤੇ, ਜਾਂ ਕੁਝ ਕਈ ਥਾਵਾਂ ਦੇ ਉੱਤੇ ਕੋਈ ਥਾਣਿਆਂ ਦੇ ਵਿੱਚ ਕਿਸੇ ਹੋਰ ਨਾਮ ਤੇ ਛੋਟਾ ਨਾਮ ਲਿਖ ਕੇ FIR ਦਰਜ ਹੁੰਦੀ ਹੈ, ਬਟ ਤਸਵੀਰਾਂ ਤੋਂ ਮੈਚ ਹੁੰਦਾ, ਉਸ ਤਰ੍ਹਾਂ ਰਿਕਾਰਡ ਸਾਰਾ ਟੈਲੀ ਕਰ ਰਹੇ ਹੋ ਨਾ?
ਜੀ ਬਿਲਕੁਲ ਜੀ, ਇਹ ਸਾਰਾ ਜੋ ਇਹਨਾਂ ਦੀ ਕ੍ਰਿਮੀਨਲ ਬੈਕਗਰਾਉਂਡ ਹੈ ਉਹ ਸਟੈਬਲਿਸ਼ ਕੀਤੀ ਜਾ ਰਹੀ ਹੈ। ਜਿਵੇਂ ਤੁਸੀਂ ਦੱਸਿਆ, ਕਈ ਵਾਰ ਇਹ ਮੁਕੱਦਮਾ ਇਹਨਾਂ ਦੇ ਖਿਲਾਫ ਦਰਜ ਹੁੰਦਾ ਪਰ ਨਾਂ ਛੋਟਾ ਹੁੰਦਾ ਹੈ ਜਾਂ ਨਾ ਕਿਸੇ ਏਲੀਅਸ ਦੇ ਨਾਲ ਇਹ ਮੁਕੱਦਮਾ ਦਰਜ ਕੀਤਾ ਗਿਆ ਹੁੰਦਾ, ਉੱਥੇ ਕਈ ਵਾਰ ਰਿਕਾਰਡ ਜਿਹੜਾ ਹੈ ਉਹ ਮੈਚ ਨਹੀਂ ਕਰ ਪਾਉਂਦਾ। ਉਹ ਸਾਰੀ ਚੀਜ਼ਾਂ ਜਿਹੜੀਆਂ ਅਸੀਂ ਪਤਾ ਕਰਾ ਰਹੇ ਹਾਂ ਤੇ ਇੱਕ ਵਾਰੀ ਉਹ ਸਾਰਾ ਰਿਕਾਰਡ ਕੰਸੋਲੀਡੇਟ ਹੁੰਦਾ ਤੇ ਨਾਲ ਹੀ ਇਹਨਾਂ ਦੇ ਲਿੰਕੇਜਸ, ਇਹਨਾਂ ਦੇ ਕੰਟੈਕਟਸ, ਇਹਨਾਂ ਦੇ ਫਾਰਵਰਡ ਬੈਕਵਰਡ ਜੋ ਇਹਨਾਂ ਦੇ ਸਪਲਾਈ ਚੈਨਲਸ ਨੇ ਉਹ ਸਾਰੇ ਜਿਹੜੇ ਹੈ ਉਹ ਐਸਟੈਬਲਿਸ਼ ਕਰਕੇ ਉਹਨਾਂ ਦੇ ਖਿਲਾਫ ਕਿਵੇਂ ਕਾਰਵਾਈ ਕਰਨੀ ਉਹ ਸਾਰਾ ਅਸੀਂ ਕਰ ਰਹੇ ਹਾਂ।
ਸਰ, ਜਿਵੇਂ ਇਹਨਾਂ ਦੇ ਗੈਂਗ ਦੇ ਵਿੱਚ ਇਹ ਜਿਵੇਂ NCB ਦਾ ਬੇਲ ਆਊਟ ਆ, ਇੱਕ ਦੇ ਖਿਲਾਫ ਫਿਰੋਜ਼ਪੁਰ ਦੇ ਵਿੱਚ ਕਤਲ ਦਾ ਮੁਕੱਦਮਾ, ਤਾਂ ਵੈਲ ਐਸਟੈਬਲਿਸ਼ਡ ਗੈਂਗ, ਸਮਗਲਰ ਦਾ ਗੈਂਗ ਇਹਨਾਂ ਦਾ ਸੀਗਾ, ਤਾਂ ਇਹਨਾਂ ਦੀ ਫਿਰ ਹੋਰ ਵੀ ਗੈਂਗ ਮੈਂਬਰਸ ਹੋ ਸਕਦੇ ਜਿਹੜੇ ਸਮਗਲਰ ਨਾਲ ਜੁੜੇ ਹੋਣ, ਹੋਰ ਵੀ ਹੋ ਸਕਦੇ ਨੇ ਬੰਦੇ?
ਜੀ ਬਿਲਕੁਲ ਜੀ, ਇਨਵੈਸਟੀਗੇਸ਼ਨ ਚੱਲ ਰਹੀ ਹੈ। ਮੈਂ ਦੁਬਾਰਾ ਫਿਰ ਦੱਸਦਾ, ਕਿਉਂਕਿ ਇਹਨਾਂ ਦੇ ਕੰਟੈਕਟਸ ਵਗੈਰਾ ਸਾਰੇ ਅਸੀਂ ਚੈੱਕ ਕਰ ਰਹੇ ਹਾਂ। ਹੋਰ ਇਹਨਾਂ ਦੇ ਨਾਲ ਕੌਣ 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 ਐਸੋਸੀਏਟ ਸੀਗੇ, ਕਿਸ ਤਰ੍ਹਾਂ ਉਹ ਕੰਮ ਕਰਦੇ ਸੀ, ਕਿਹੜਾ ਇਹਨਾਂ ਦਾ ਰੂਟ, ਕਿਹੜਾ ਇਹਨਾਂ ਦਾ ਏਰੀਆ ਆਫ ਜਿਹੜਾ ਹੈ ਆਪਰੇਸ਼ਨ ਸੀ, ਉਹ ਸਾਰਾ ਅਸੀਂ ਫਾਈਂਡ ਆਊਟ ਕਰ ਰਹੇ ਹਾਂ।
ਇਹਨਾਂ ਦੀ ਸਰ ਅਰੈਸਟ ਕਿਸ ਜਗ੍ਹਾ ਤੋਂ ਪਈ ਹੈ ਜੀ? ਅਰੈਸਟ ਕਿਸ ਜਗ੍ਹਾ ਤੋਂ ਕੀਤੀ ਗਈ?
ਇਹ ਖੁਰਮਨੀਆ ਮੋੜ ਕਰਕੇ ਹੈ ਆਪਣਾ, ਰਾਮ ਤੀਰਥ ਰੋਡ ਵੱਲ ਨੂੰ ਜਦੋਂ ਜਾਂਦੇ ਹਾਂ, ਉਸ ਜਗ੍ਹਾ ਤੋਂ ਇਹਨਾਂ ਦੀ।
ਸਰ, ਇਹ ਜਿਹੜੇ ਵੈਪਨ ਸੀ ਇਹ ਵੀ ਕ੍ਰਾਸ ਬਾਰਡਰੋਂ ਮੰਗਵਾਏ ਸੀ ਜਾਂ ਇੱਥੋਂ ਹੀ ਸੀਗਾ, ਇਸ ਬਾਰੇ ਕੋਈ ਜਾਣਕਾਰੀ ਪਤਾ ਲੱਗੀ?
ਨਹੀਂ, ਬਿਲਕੁਲ ਜੀ, ਇਹ ਜਿਹੜੇ ਦੋ ਵੈਪਨ ਸਾਨੂੰ ਮਿਲੇ ਆ, ਇਹ ਅਕ੍ਰੋਸ ਦਾ ਬਾਰਡਰ ਤੋਂ ਹੀ ਸਮਗਲ ਕੀਤੇ ਹੋਏ ਨੇ। ਇਹ ਬਾਕੀ ਇਹਨਾਂ ਦੀ ਮੇਕ ਵਗੈਰਾ ਸਾਰਾ ਕੁਝ ਇਹ ਐਸਟੈਬਲਿਸ਼ ਕੀਤਾ ਜਾ ਰਿਹਾ ਕਿ ਕੀ ਹੈ ਉਹ।
ਮਤਲਬ ਇਸ ਦੇ ਵਿੱਚ ਵੀ ਕੋਈ ਸਰ ਹੈ ਨਹੀਂ ਕਿ ਨਸ਼ਿਆਂ ਦੇ ਨਾਲ ਇਹ ਜਿਹੜੇ ਹਥਿਆਰ ਵੀ ਇਹ ਮੰਗਵਾ ਸਕਦੇ ਨੇ, ਇਸ ਦੀ ਵੀ ਜਾਂਚ ਕਰਦੇ ਹੋ?
ਜੀ ਬਿਲਕੁਲ ਜੀ, ਕਈ ਵਾਰ ਜੋ ਹੈ ਕਿਸੇ ਨੂੰ ਕਿਸੇ ਨਾ ਕਿਸੇ ਆਪਰੇਸ਼ਨਸ ਵਾਸਤੇ ਜਾਂ ਕਿਸੇ ਨੂੰ ਹਿੱਟ ਕਰਨ ਵਾਸਤੇ, ਕਿਸੇ ਨੂੰ ਮਤਲਬ ਕਿ ਟਾਰਗੇਟ ਕਰਨ ਵਾਸਤੇ ਵੀ ਇੱਦਾਂ ਦੀ ਹਰਕਤਾਂ ਕੀਤੀਆਂ ਜਾਂਦੀਆਂ ਨੇ, ਅਤੇ ਵੈਪਨਸ ਜਿਹੜੇ ਨੇ ਇਹ ਜਿਹੜਾ ਹੈ ਅਕ੍ਰੋਸ ਦਾ ਬਾਰਡਰ ਉਹਨਾਂ ਦੀ ਵੀ ਸਮਗਲਿੰਗ ਜਿਹੜੀ ਹੈ ਨਸ਼ੇ ਦੇ ਨਾਲ ਹੋ ਰਹੀ ਹੈ।
ਸਰ, ਮੇਰੇ ਛੋਟੇ ਛੋਟੇ ਦੋ ਸਵਾਲ ਨੇ। ਇੱਕ ਤੇ ਸਰ ਜਿਹੜਾ ਤੁਸੀਂ ਆ ਕੇ ਕੰਮ ਨੂੰ ਤੇਜ਼ ਕੀਤਾ ਕਿ ਪ੍ਰਾਪਰਟੀ ਇਹਨਾਂ ਦੀ ਫਰੀਜ਼ ਜਿਹੜੇ ਸਮਗਲਰ ਕਰਦੇ ਨੇ, ਤਾਂ ਉਸ ਪਾਸੇ ਤੁਸੀਂ ਇਨੀਸ਼ੀਏਟ ਪ੍ਰੋਸੈਸ ਕੀਤਾ, ਪਤਾ ਹੈ ਕਿੰਨੀ ਕੁ ਪ੍ਰਾਪਰਟੀ ਇਸ ਬਾਰੇ ਜੇ ਪਤਾ ਕਰ ਸਕੇ ਕਿ ਨਹੀਂ ਜੀ?
ਜੀ, ਇਹ ਕਰ ਰਹੇ ਹਾਂ ਜੀ, ਕਿਉਂਕਿ ਅਜੇ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ ਅਤੇ ਕਿਉਂਕਿ NDPS ਦਾ ਜੋ ਹੈ FIR ਹੋ ਗਈ ਹੈ, ਅਲੋਂਗ ਵਿਦ ਆਰਮਸ ਐਕਟ ਵੀ ਇਹਦੇ 'ਚ ਲੱਗਿਆ ਹੈ। ਸੋ ਇਹਨਾਂ ਦੀ ਜੋ ਵੀ ਪ੍ਰਾਪਰਟੀ ਹੋਏਗੀ, ਉਹ ਆਇਡੈਂਟੀਫਾਈ ਕਰਕੇ ਫਰਦਰ ਜੋ ਹੈ ਲੀਗਲ ਐਕਸ਼ਨ ਲਿਆ ਜਾਏਗਾ।
ਸਰ, ਇਹ ਦਾਊਕੇ ਪਿੰਡ ਕਾਫੀ ਤੁਸੀਂ ਬਾਰਡਰ ਤੇ ਜਿਹੜਾ ਚਿਕਨ ਨੈਕ ਪਿੰਡ ਹੈ ਬਿਲਕੁਲ ਤਿੰਨ ਪਾਸੇ, ਇਹ ਉੱਥੋਂ ਹੀ ਸੰਪਰਕ ਚ ਆਏ ਸੀ ਪਾਕਿਸਤਾਨ ਦੇ ਨੇ ਜਾਂ ਕੋਈ ਹੋਰ ਇਹ ਪਤਾ ਲੱਗਾ ਜਾਂ ਕਿਵੇਂ ਇਹਨੇ ਲਿੰਕ ਸਟੈਬਲਿਸ਼ ਕੀਤੇ ਸੀ?
ਦੇਖੋ ਜੀ, ਕਿਉਂਕਿ ਇਹ ਦਾਊਕੇ ਪਿੰਡ ਬਾਰਡਰ ਦਾ ਇੱਕ ਬਾਰਡਰ 'ਤੇ ਜਿਹੜਾ ਸਿਚੁਏਟਡ ਹੈ, ਅਤੇ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਜੋ ਇਹਨਾਂ ਦੇ ਕੰਟੈਕਟਸ ਨੇ ਉੱਥੋਂ ਹੀ ਰਹਿ ਕੇ ਬਣੇ ਨੇ। ਸੈਕਿੰਡਲੀ ਜੋ ਹੈ ਇਹ ਪਿੰਡ ਜੋ ਹੈਗਾ, ਅੱਗੇ ਵੀ ਮੈਂ ਸ਼ੇਅਰ ਕੀਤਾ ਕਿ ਮੋਸਟਲੀ ਸਮਗਲਰਸ ਜਿਹੜੇ ਨੇ ਇੱਥੋਂ ਆਪਰੇਟ ਕਰਦੇ ਨੇ। ਸੋ ਇਹ ਜੋ ਮਤਲਬ ਇਸ ਪਿੰਡ ਤੋਂ ਹੀ ਆਪਰੇਟ ਕਰਦੇ ਸੀ, ਅਤੇ ਇਹ ਪਿੰਡ ਜੋ ਹੈ ਇਸ 'ਤੇ ਵੈਸੇ ਵੀ ਜੋ ਹੈ ਜਿਹੜੀ ਹੈ ਕੁਛ ਨਾ ਕੁਛ ਇਹਨਾਂ ਦੀ ਐਕਟੀਵਿਟੀ ਜੋ ਹੈ ਉਹ ਅੱਗੇ ਵੀ ਨੋਟਿਸ 'ਚ ਆਈ ਹੈ।
Thank you sir.
Thank you.
Amritsar rural ਦੇ SSP ਸਰਦਾਰ ਚਰਨਜੀਤ ਸਿੰਘ ਸੋਹਲ ਤਾਂ ਲਗਾਤਾਰ ਨਸ਼ਾ ਤਸਕਰਾਂ ਦੇ ਖਿਲਾਫ ਜਾਂ ਗੈਂਗਸਟਰਾਂ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਹੈ ਪੁਲਿਸ ਦੀ, ਮੀਡੀਆ ਦੇ ਰਾਹੀਂ ਲੋਕਾਂ ਦੇ ਧਿਆਨ 'ਚ ਲਿਆਉਂਦੇ ਰਹਿੰਦੇ ਨੇ ਔਰ ਇਹਨਾਂ ਦਾ ਕਹਿਣਾ ਹੈ ਕਿ ਅਗਲੇ ਦਿਨਾਂ ਦੇ ਵਿੱਚ ਹੋਰ ਸਖਤ ਕਾਰਵਾਈਆਂ ਭਾਵੇਂ ਨਸ਼ਾ ਸਮਗਲਰਾਂ ਦੇ ਖਿਲਾਫ ਹੋਣ ਜਾਂ ਸਮਾਜ ਵਿਰੋਧੀ ਅਨਸਰਾਂ ਦੇ ਹੋਣ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਇਸੇ ਤਰ੍ਹਾਂ ਹੀ ਜਾਰੀ ਰਹੇਗੀ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, dainiksavera TV, Amritsar.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।